ਇਸ ਰਿਕਾਰ ਕੋਲੇ 12000 ਰੁਪਏ ਹੈ ਇਹ ਲੋਕ ਖਰਚ ਕਹਿੰਦੇ ਸੀ ਯਾਰ ਇਹ ਮਨਿਸਟਰਸ ਦੇ ਹੈ ਦੇਅਰ ਕੈਬਨਿਟ ਮਨਿਸਟਰ ਦੇ ਕੈਬਨਿਟ ਮਨਿਸਟਰ ਸਟੇਟਮੈਂਟ ਦਿੱਤਾ ਹੋਇਆ ਸਾਰਾ ਜ਼ਰੂਰ ਹੁਣ ਥੋੜੇ ਮਾਈਕ ਨਿਚੇ ਕਰ ਯਾਰ ਕਿਉਂਕਿ ਇਹ ਸਟੇਟਮੈਂਟਸ ਰਿਪੋਰਟ ਹੋ ਜਾਂਦੇ ਔਰ ਸਾਰੀ ਹੁਕਮਰਦਾਈ ਪ੍ਰੂਫ ਹੋ ਜਾਂਦੀ ਹੁਣ ਪੁਰਾਣਾ ਵੇਲਾ ਤਾਂ ਚਲਾ ਗਿਆ ਵੀ ਲੀਡਰ ਜਿਹੜਾ ਮਰਜ਼ੀ ਕੁਝ ਬੋਲ ਕੇ ਆ ਗਿਆ ਕਿ ਉਹ ਨੂੰ ਕੋਈ ਯਾਦ ਨਹੀਂ ਰੱਖੇਗਾ ਸੋ ਹਮੇਸ਼ਾ ਕੈਬਨਟ ਦੇ ਅਹੁਦੇ ਤੇ ਜਿਹੜਾ ਬੰਦਾ ਹੈ ਮੈਂ ਤਾਂ ਕੁੱਤਾ ਹੀ ਕਰ ਸਕਦੇ ਲੇਕਿਨ ਕੈਬਨਟ ਦੇ ਜਿਹੜਾ ਅਹੁਦੇ ਤੇ ਬੰਦਾ ਬੈਠਾ ਉਹ ਸਵਾਲ ਜਿਹੜਾ ਉਹਨੂੰ ਅਨਸਰ ਉੱਤਰ ਉਹ ਸਮਝ ਕੇ ਦੇਣਾ ਤੁਮ ਮੁੰਡਿਆ ਸਾਹਿਬ ਕਹਿ ਰਹੇ ਨੇ ਸਤਕਾਰੀ ਹੋਗੇ ਨਹੀਂ ਸਾਡੇ ਬਣੇ ਕਿ 12000 ਕਰੋੜ ਰੁਪਏ ਕਿੱਥੇ ਪੁੱਛੋ ਕਿੱਥੇ ਗਿਆ ਕਿ ਫਾਇਨੈਂਸ ਮਿਸਟਰ ਕਹਿ ਰਹੇ ਨੇ ਕਿ ਨਹੀਂ ਸਾਡੇ ਕੋਲੇ ਕੋਈ ਬੇਸ਼ਕ ਹੈਂਡ ਬਿਲਕੁਲ ਇਹ ਗੱਲ ਸਹੀ ਹੈ कि ਸੱਚ ਦੱਸਣਾ ਚਾਹੀਦਾ ਹੈ ਜਨਤਾ ਨੂੰ ਜਦੋਂ ਤੁਸੀਂ ਗਵਰਨਮੈਂਟs ਹੈਗੇ ਹੋ ਤੁਹਾਨੂੰ ਝੂਠ ਬੋਲੋਗੇ ਤਾਂ ਜਨਤਾ ਬਹੁਤ ਹੀ ਚੇਅਰ ਤੁਹਾਨੂੰ ਲਾਈਕ ਨਹੀਂ ਕਰੇਗੀ ਬੀਟ ਐਨੀ ਪੋਲੀਟਿਸ਼ੀਅਨ ਮੈਂ ਕੱਲ ਵੀ ਕਿਹਾ ਸੀ 12 13000 ਕਰੋੜ ਰੁਪਏ ਦੀ ਰਕਮ ਜਿਹੜੀ ਹੈ ਇਹ ਕੇਂਦਰ ਨੂੰ ਵੀ ਪਤਾ ਹੈ ਵੀ ਪੰਜਾਬ ਕੋਲੇ ਹੈ ਇਹ ਪੈਸਾ 2010 ਤੋਂ ਲੈ ਕੇ ਤੇ ਹੁਣ ਤੱਕ ਕੇਂਦਰ ਦੀ ਸਰਕਾਰ ਸਮੇਂ-ਸਮੇਂ ਸਿਰ ਸਾਰੀਆਂ ਰਾਜਿਆਂ ਦੀਆਂ ਸਰਕਾਰਾਂ ਨੂੰ ਦਿੰਦੀ ਹੈ ਇਹ ਪੈਸਾ ਕਾਂ ਜੋ ਕੋਈ ਐਸੀ ਆਫਤ ਆ ਜੇ ਸਟੇਟ ਦੇ ਵਿੱਚ ਤੇ ਉਹਰੇ ਨਾਲ ਵਿੱਚ ਠਿਆ ਜਾ ਸਕੇ ਉਹ ਇਕੱਠਾ ਪਿਆ ਰਹਿੰਦਾ ਔਰ ਇਸ 25% ਇਹਨਾਂ ਦਾ ਸ਼ੇਅਰ ਹੁੰਦਾ ਹੈ 75 ਉਹਨਾਂ ਦਾ ਫੇਰ ਉਹ ਪੈਸੇ ਨੂੰ ਇੰਟਰਸਟ ਲੱਗ ਲੱਗੇ ਥੋੜਾ ਪੈਸਾ ਹੋਰ ਵੱਧ ਜਾਂਦਾ ਜਿਹਨੂੰ ਅੰਦਰ ਪਿਆ ਰਹਿੰਦਾ ਜਿਹਨੂੰ ਕੋਈ ਐਸੀ ਆਫਤ ਆ ਜਾਂਦੀ ਉਹਨੂੰ ਵਰਤਿਆ ਜਾਂਦਾ ਹੈ ਉਸ ਪੈਸੇ 'ਤੇ ਇਹ ਕੋਈ ਮੋਦੀ ਜੀ ਨੇ ਨਹੀਂ ਪੈਸਾ ਸੋ ਇਹ ਕੇਂਦਰ ਨੂੰ ਪਤਾ ਹੁੰਦੇ باوجود ਉਹ ਬੇਕੂ ਬਣਾ ਰਹੀ ਹੈ ਵੀ 10000 ਕਰੋੜ ਦਾ ਹੋ ਗਿਆ 1600 ਹੋ ਗਿਆ ਇਹ ਤਾਂ ਬਈ 14600 ਕਰੋੜ ਹੋ ਗਿਆ ਚੱਕ ਦਿਓ ਫਟੇ ਲੋ ਯਾਰ ਲੋਕਾਂ ਨਾਲ ਸਾਡੇ ਇਮੋਸ਼ਨਸ ਦੇ ਨਾਲ ਲੋਕਾਂ ਦੇ ਨਾਲ ਖੇਡ ਰਹੇ ਹੋ ਤੁਸੀਂ ਅੱਛਾ ਇਹ ਕਹਿੰਦੇ ਸਾਡੇ ਕੋਈ 12000 ਇਹਨਾਂ ਨੂੰ ਪਤਾ ਹੀ ਕੁਝ ਨਹੀਂ ਜਾਂ ਕੁਝ ਪਤਾ ਹੀ ਨਹੀਂ ਉਹ ਪੈਸਾ ਸੀਗਾ ਲੇਕਿਨ ਪੈਸਾ ਡਾਇਵਰਟ ਕਰਕੇ ਹੋਰ ਕਿਤੇ ਕਾਰਜਾਂ 'ਚ ਵਰਤ ਲਿਆ ਗਿਆ ਹੁਣ ਆਉਦੇ ਆ ਵਾ ਜ਼ੀਰੋ ਬੈਲੈਂਸ ਆਨ ਐਸਵੀਆਰ ਹੁਣ ਇਹਨਾਂ ਕੋਲੇ ਪੰਜੀ ਵੀ ਨਹੀਂ ਉਸ ਖਾਤੇ 'ਚ ਫਿਰ ਜੀ ਕਹਿ ਰਹੇ ਹੁੰਦਿਆ ਸਾਹਿਬ ਨੂੰ ਭੋਲੇ ਆ 12000 ਕਰੋੜ ਰੁਪਏ ਦਾ ਰੱਖਦਾ ਫਿਰ ਹੋੜਾ ਤਾਂ ਹੈ ਹੀ ਮੋਦੀ ਸਾਹਿਬ ਦਾ 1600 ਕਰੋੜ ਥੋੜਾ ਜਿਹੜਾ ਆਇਆ ਸੀ ਇਸ ਆਫਤਾਸ ਤੇ ਆਪਣਾ ਪੁਰਾਣਾ ਪੈਸਾ ਇਕੱਠਾ ਹੋ ਰਿਹਾ ਸੀ ਉਹ ਕਾਂਗਰਸ ਦੇ ਰਾਜ ਦਾ ਵੀ ਕਾਂਗਰਸ ਦੇ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਸ਼ੁਰੂ ਹੋਇਆ ਉਦੋਂ ਦਾ ਵੀ ਉਹ ਪੈਸਾ ਕਿੱਥੇ ਹੈ ਸੋ ਖਜ਼ੂਲ ਗੱਲਾਂ ਕਰਦੇ ਐ ਨੁਕਸਾਨ ਇਹਨਾਂ ਨੇ ਪੰਜਾਬ ਦਾ ਬਹੁਤ ਜ਼ਿਆਦਾ ਕਰਤਾ ਰੰਜੀਤ ਸਾਗਰ ਡੈਮ ਜਿਹੜਾ ਹੈ ਪੂਰੀ ਮਰੰਮਤ ਆਪਣੇ ਵਿਆਕਾਲ ਕੋਲ ਪੈਸਾ ਮੰਗਿਆ ਗਿਆਸੀਆਂ ਨਾਲ ਉਹ ਚਿੱਠੀ ਗਰਦੀਆ ਬਾਜ਼ਾਰ ਦੇ ਵਿੱਚ ਮੈਂ ਕਿਸੇ ਜਮਪਾਡੇ ਸਾਹਮਣੇ ਰੱਖਿਆ ਉਹ ਇਹਨਾਂ ਨੇ ਸਰਕਾਰ ਨੇ ਕਹਿੰਦਾ ਸਾਡੇ ਕੋਲ ਰਿਪੇਅਰ ਆਸਤੇ ਪੈਸੇ ਨਹੀਂ ਹੋਰੇ ਤਾਂ ਹੀ ਜਦੋਂ ਦਾਰੇ ਉਹ ਗੇਟ ਚੱਕੇ ਗਏ ਉਹ ਟੁੱਟ ਹੀ ਗਏ ਕਿਉਂਕਿ ਝਾਮ ਇਹਨੇ ਉਹ ਚ ਇਸੇ ਪਰੀਆਮਾ ਤੇ ਜੇ ਪੈਸਾ ਸਮੇਂ ਸਿਰ ਲੱਗਦਾ ਤੇ ਅੱਜ ਇਹ ਹਾਲਾਤ ਹੋਣੇ ਨਹੀਂ ਸੀ ਇਸ ਕਰਕੇ ਅਸੀਂ ਕਹਿੰਦੇ ਮੈਨ ਮੇਡ ਡਿਜਾਸਟਰ ਇਸ ਸਰਕਾਰਾਂ ਦੀ ਦਿੱਤੀ ਹੋਈ ਆਫਟ ਹੈ ਨਹੀਂ ਤਾਂ ਮੀਂਹ ਦਾ بارش ਦਾ ਪਾਣੀ ਦਰਿਆਵਾਂ ਦੇ ਵਿੱਚ ਵੀ ਲੰਘ ਜਾਣਾ ਸੀ ਜੇ ਅਸੀਂ ਉਹਦੇ ਤੇ ਪੈਸਾ ਲਾਇਆ ਹੁੰਦਾ ਤਾਂ ਬੜੀ ਸਾਹਿਬ ਇੱਕ ਚੀਜ਼ ਇਹ ਦੱਸਿਓ ਕਿ ਜਿਹੜਾ ਸਰਕਾਰ ਕਹ ਰਹੀ ਹੈ ਕਿ ਉਹਦੇ ਨਿਜਮ ਬੜੇ ਸੱਕ ਨੇ ਸੀ ਨਹੀਂ ਬਰ ਸਕਦਾ ਤੁਸੀਂ ਵੀ ਸਰਕਾਰਾਂ ਦਾ ਹਿੱਸਾ ਰੱਖੋ ਉਹ ਨਿਜਮ ਮੈਂ ਕੱਲ ਤੁਹਾਨੂੰ ਦੱਸਤਾ ਦਿੱਤਾ ਇਹ ਜਿਹੜੇ ਨਿਯਮਾਂ ਦੀ ਗੱਲ ਕਰਦੇ ਉਹ ਸਾਰੇ ਨਿਯਮਾਂ ਦੀ ਬਿਲਕੁਲ ਸਖਤ ਹੈ ਤੁਸੀਂ ਹੋਰੇਸ ਤੇ ਚਿੱਠੀ ਲਿਖੋ 6800 ਰੁਪਿਆ ਕਿੱਲੇ ਤੋਂ ਵੱਧ ਦੇ ਨਹੀਂ ਸਕਦੇ 50000 ਰੁਪਿਆ ਪਸ਼ੂ ਦਾ ਦੇ ਸਕਦੇ ਆ ਚਲੋ ਯਾਰ ਇਹ ਤਾਂ ਦਿਓ ਹੁਣ ਨਿਯਮ ਸਖਤ ਹੈ ਔਰੀ ਲੜਾਈ ਲੜਨੀ ਹੈ ਉਹ ਸਾਰੇ ਕਹਾਂਗੇ ਵੀ ਨਿਯਮ ਖੋਲੋ ਭਈ ਤੁਸੀਂ ਕਹਿੰਦੇ ਹੋ 50000 ਰੁਪਿਆ ਏਕੜ ਤੇ ਦਿਓ ਉਹ ਕਹਿੰਦੇ ਸਾਡੇ ਕੋਲੇ 6800 ਰੁਪਿਆ ਅਸੀਂ ਕਹਿੰਦੇ ਲੱਖ ਰੁਪਿਆ ਦਿਓ ਉਗੀ ਝੋਨਾ ਜਿਹੜਾ ਸੀ 50000 ਦੀ ਫਸਲ ਖਰਾਬ ਹੋ ਗਈ 15000 ਰੁਪਏ ਜਾਈ ਲੱਗ ਗਈ 65 70000 ਦੀ ਤਾਂ ਫਸਲ ਖਰਾਬ ਹੀ ਹੋਈ ਫੇਰ ਹੁਣ ਜਦੋਂ ਚੱਕ ਕੇ ਕਰੂਗਾ ਉਹ ਲੱਖ ਰੁਪਏ ਚ ਪੈ ਗਿਆ 80 ਲੱਖ ਮੰਗਦੇ ਤવાડી ਤੁਸੀਂ ਮੰਗ ਕੀਤੀ ਆਮ ਆਦਮੀ ਪਾਰਟੀ ਨੇ 50000 ਰੁਪਿਆ ਪ੍ਰਤੀ ਏਕੜ ਦਿਓ ਉਹ ਕਹਿੰਦੇ 6800 ਲਓ ਪਰ ਉਹ ਨਿਯਮ ਸੁਣੋ ਇੱਕ ਧਿਆਨ ਨਾਲ ਕਿੱਥੇ ਲੋਚਾ ਹੈ ਇਹ ਕਿਹੜੀ ਗੜਬੜ ਕਰ ਰਹੇ ਆ ਪੰਜਾਬ ਸਰਕਾਰ ਕਿਸੇ ਨੂੰ ਲੱਖ ਰੁਪਿਆ ਕਿੱਲਾ ਵੀ ਦੇ ਸਕਦੀ ਹੋਰ ਇਹ ਤੇ ਕੋਈ ਰੋਕ ਨਹੀਂ ਹੈ ਕਾਈਂਲੀ ਅੰਡਰਸਟੈਂਡ ਕਾਈਂਡਲੀ ਅੰਡਰਸਟੈਂਡ ਜਿਹੜਾ ਪੈਸਾ ਐਸਡੀਆਰਐਫ ਦਾ ਪੈਸਾ 13000 ਕਰੋੜ ਰੁਪਿਆ ਨੇਹਾ ਜੀ ਪੂਰੇ ਵਿੱਚ ਕੰਡੀਸ਼ਨਸ ਐ ਕਿ 50000 ਰੁਪਿਆ ਤੁਸੀਂ ਫਲਾਣੇ ਨੂੰ 3800 ਰੁਪਿਆ 880 ਰੁਪਿਆ ਤੁਸੀਂ ਏਕੜ ਵਾਸਤੇ ਬੱਕਰੀ ਵਾਸਤੇ 4000 ਰੁਪਿਆ ਐਦਾਂ ਐਦਾਂ ਕੰਡੀਸ਼ਨਸ ਐ ਜਿਹੜੀਆਂ ਪਰ ਜਿਹੜਾ ਹੁਣ ਇਹਨਾਂ ਨੇ 20000 ਦਾ ਐਲਾਨ ਕੀਤਾ ਵੀ ਏਕੜ ਬੰਨਤੀ ਦੇਵਾਂਗੇ ਪੰਜਾਬ ਸਰਕਾਰ ਭਾਵੇਂ 1.5 ਲੱਖ ਰੁਪਏ ਅਨਾਉਂਸ ਕਰਦੇ ਹੋ ਉਹਦੇ ਤੇ ਕੋਈ ਰੋਕੂ ਨਹੀਂ ਅੰਡਰਸਟੈਂਡ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਕਹਿੰਦੇ ਅਸੀਂ 1.5 ਲੱਖ ਰੁਪਏ ਦੇਵਾਂਗੇ ਹੁਣ ਕਹਿੰਦਾ ਨਾ ਵੀ ਇਹ 100 ਰੁਪਏ ਦੇਵਾਂਗੇ ਉਹ ਐਸਪੀਆਰਐਫ ਦੇ ਪੈਸੇ ਤੇ ਰੋਕਿਆ ਜਿਹੜਾ ਉਹ ਤਾਂ ਹੈ ਹੀ ਨਹੀਂ ਤੁਸੀਂ ਉਹ ਵੰਡੀ ਕਿਵੇਂ ਸਕੋਗੇ ਯੂ ਡੋਨਟ ਹੈਵ ਦੈਟ ਮਨੀ ਜਿਹਦੇ ਤੇ ਕੰਡੀਸ਼ਨ ਲੱਗੀ ਉਹ ਮਨੀ ਹੈ ਨਹੀਂ ਤੁਹਾਡੇ ਕੋਲ ਕਾਚਪੜੇ ਸਿੰਘ ਸੋ ਇਹ ਬੇਵਕੂਫਨਾ ਬਣਾਓ ਪੰਜਾਬ ਸਰਕਾਰ ਬੇਵਕੂਫਨਾ ਨਾ ਬਣਾਓ ਬੜੀ ਸਾਹਿਬ ਤੁਹਾਨੂੰ ਲੱਗਦਾ ਕਿ ਇਸ ਕੈਮ ਹੋ ਸਕਦਾ ਹੈ ਕਿ ਕਿਸ ਕੈਮ ਦੀ ਜਾਂਚ ਹੋਣੀ ਚਾਹੀਦੀ ਹੈ ਇੱਕ ਵਾਰੀ ਪੈਸਾ ਗਿਆ ਪਿਆ ਦੇਖੋ ਯਾਰ ਤੁਸੀਂ ਇੱਥੇ ਘੁੰਮ ਮੈਂ ਨਾਟ ਲਾਈਕ ਆ ਪੋਲਿਟੀਸ਼ੀਅਨਸ ਹੀ ਹੈ ਮੈਂ ਕਿਸੇ ਨੂੰ ਫਲਾਣੇ ਨੂੰ ਬਿਕੋਜ਼ ਥਿਸ ਇਜ਼ ਅ ਵੈਰੀ ਈਜ਼ੀ ਥਿੰਗ ਟੂ ਸੇ ਸਕੈਮ ਇਹ ਸੌਖਾ ਕੰਮ ਹੈ ਜਿਹੜੀ ਗੱਲ ਜਿਹਨੂੰ ਕੋਈ ਜਿਹਨੂੰ ਕੋਈ ਨੋ ਲੈਜ ਨਹੀਂ ਹੈ ਜਿਹਨੂੰ ਕੋਈ ਸਮਝ ਨਹੀਂ ਹੈ ਉਹ ਪਹਿਲੀ ਗੱਲ ਕਹਿੰਦਾ ਵੀ ਸਕੈਮ ਵੀ ਹੋਣੀ ਹੈ ਜਾਂ ਫਲਾਣ ਨੇਤਾ ਲੋ ਮੱਡ ਪ੍ਰੈਸ ਵਾਲੇ ਨੇਤਾ ਮੇਰੇ ਕਹਿਣ ਦਾ ਮਤਲਬ ਥਿਸ ਇਜ਼ ਆ ਇਟਸੈਲਫ ਇਟਸ ਆ ਕ੍ਰਾਈਮ ਕਿਉਂਕਿ ਪੰਜਾਬ ਦੇ ਖਾਤੇ 'ਚ ਜਿਹੜੇ ਪੈਸੇ ਆਉਂਦੇ ਜਨਾਬ ਉਹਨੂੰ ਕਿਤੇ ਨਾ ਕਿਤੇ ਦਾ ਵਿਖਾਏ ਜਾਂਦੇ ਆ ਸਰਕਾਰ ਵੱਲੋਂ ਲਾਏ ਗਏ ਆ ਪੂਰਾ ਕੋਈ ਟੈਂਡਰ ਕੀਤਾ ਹੋਇਆ ਕਿਤੇ ਪੈਸੇ ਲਾਏ ਹੋਣੇ ਕਿਤੇ ਡਾਇਵਰਟ ਕੀਤਾ ਹੋਵੇ ਥਰਖਾਵਾ ਬਣਤੀ ਆ ਹੋਣੀ ਹੈ ਉਸ ਪੈਸੇ ਦੀ ਸੋ ਮੈਂ ਜੋ ਕਹਿ ਰਿਹਾ ਕਿ ਉਹ ਪੈਸਾ ਡਾਇਵਰਟ ਕਰਨਾ ਵੀ ਜਿਹੜਾ ਪੈਸਾ ਆਇਆ ਹੈ ਇਲਾਜ ਆਸਤੇ ਪੈਸੇ ਦੀ ਖਰੀਦ ਲਈ ਤੁਸੀਂ ਕਾਰ ਹੂੰ ਇਹ ਕ੍ਰਾਈਮ ਹੈ ਇਹ ਗਲਤ ਹੈ ਇਹ ਨਜਾਇਜ਼ ਹੈ ਇਹਨੂੰ ਸਟੈਮ ਗਿਣ ਲੋ ਇਹਨੂੰ ਗਬਨ ਗਿਣ ਲੋ ਇਹਨੂੰ ਕ੍ਰਾਈਮ ਗਿਣ ਲੋ ਇਹਨੂੰ ਬਦਕਲੀ ਸਮਝ ਲੋ ਮੈਨੂੰ ਫਾਈ ਟੈਂਸ਼ਨ ਹੈ मतलब ਆਪ ਇਹ ਕਹ ਰਹੇ ਕਿ ਜੋ ਯੂਜ਼ ਹੋਆ ਹੈ ਪੈਸੇ ਦਾ ਪਹਿਲੇ ਉਹ ਗਲਤ ਹੋਆ ਹੈ ਇਸ ਦਾ ਡਿਜਾਸਟਰ ਪੂਰਾ ਪੰਜਾਬ کہہ ਰਿਹਾ ਭਾਵੇਂ ਪੈਸਾ ਚਾਹੀਏ 13000 ਕਰੋੜ ਰੁਪਇਆ ਹੁੰਦਾ ਚਲੋ ਹਮ ਜਿਸकी ਗਾ ਗਾਂ ਮਰਗੀ ਜਾਂ ਮੱਝ ਮਰਗੀ ਉਹਨੂੰ 50000 ਰੁਪਇਆ ਦਿੰਦੇ 6800 ਰੁਪਇਆ ਦਿੰਦੇ 6800 ਰੁਪਇਆ ਉਹ ਦੇ ਦਿੰਦੇ 40000 ਰੁਪਇਆ ਪੰਜਾਬ ਸਰਕਾਰ ਦੇ ਸੀ 20 ਹੀ ਸਾਡੇ 40 ਕਰ ਦਿਓ ਕਿਸੇ ਨੇ ਰੋਕਿਆ ਥੋੜੀ ਹੂੰ ਇਹ ਇਹ ਬੇਕੂ ਬਣਾ ਰਹੇ ਹੋ ਨੋਰਮਸ ਬਹੁਤ ਸਖਤ ਹੈ ਇੱਕਤਰ ਉਹ ਨੋਰਮਸ ਸਖਤ ਹੈ ਚਾਚਾ ਗਏ ਤੇਰੇ ਕੋਲ 13000 ਕਰੋੜ ਰੁਪਇਆ ਹੁੰਦਾ ਜੀ ਰੋਹ ਦਾ ਤੇਰੇ ਕੋਲ ਪੈਸੇ ਹੀ ਨਹੀਂ ਤੁਸੀਂ ਦੱਸੋ ਵੀ ਆ 14000 ਕਰੋੜ ਅਸੀਂ 20000 ਕਰੋੜ ਦਿੱਤਾ ਤੇ 60000 ਰੁਪਏ ਏਕੜ ਦੇ ਦਿਆਂਗੇ ਤੁਸੀਂ ਦੇ ਸਕਦੇ ਹੋ ਦੱਸੋ ਕਿਹੜਾ ਕਾਨੂੰਨ ਤੁਹਾਨੂੰ ਰੋਕਦਾ ਹੈ ਕਿਉਂ ਬੇਫਕੂ ਬਣਾ ਰਹੇ ਹੋ